ਮੈਂ ਪਰਮਜੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ Sony Munjal Hayer vlog ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਦਾ ਸਵਾਗਤ। ਅੱਜ ਮੈਂ ਤੁਹਾਡੇ ਨਾਲ ਘਰੇਲੂ ਨੁਸਖਾ ਦੇਸੀ ਨਾਲ ਸ਼ੇਅਰ ਕਰਨ ਲੱਗੀ ਹਾਂ। ਇਹਨੂੰ ਬੇਸਣ ਦਾ ਸੀਰਾ ਕਹਿੰਦੇ ਆ ਤੇ ਸੁੜਕਾ ਵੀ ਕਹਿ ਦਿੰਦੇ ਆ, ਕਿਉਂਕਿ ਜਿਵੇਂ ਹੁਣ ਮੌਸਮ ਚੇਂਜ ਹੋ ਜਾਂਦਾ, ਮੌਸਮ ਚੇਂਜ ਰੇਸ਼ਾ ਛਿੱਕਾਂ ਆਮ ਗੱਲ ਆ, ਬੱਚਿਆਂ ਨੂੰ ਹਰੇਕ ਨੂੰ ਹੋ ਜਾਂਦੀਆਂ। ਤੇ ਇਹ ਬਣਾਉਣਾ ਕਿਵੇਂ ਆ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਬਣਾਉਣਾ ਕਿਵੇਂ ਆ, ਜਿਵੇਂ ਠੰਡ ਲੱਗਦੀ ਹੈ, ਜ਼ੁਕਾਮ ਹੋ ਜਾਂਦਾ, ਉਹਨਾਂ ਚੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਕਰਦਾ ਇਹ ਸ਼ੀਰਾ। ਤੇ ਬਣਾਉਣਾ ਕਿਵੇਂ ਆ, ਆਜੋ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਬਣਾ ਕੇ ਜ਼ਰੂਰ ਟਰਾਈ ਕਰਿਓ ਤੁਸੀਂ ਇਸ ਤਰ੍ਹਾਂ। ਜੇ ਆਪਾਂ ਦਵਾਈ ਲੈਂਦੇ ਹਾਂ, ਦਵਾਈ ਲੈਣ ਤੋਂ ਬੈਟਰ ਆ ਤੁਸੀਂ ਇਹ ਸ਼ੀਰਾ ਘਰ ਵਿੱਚ ਬਣਾ ਕੇ ਜ਼ਰੂਰ ਪੀਓ, ਤੇ ਤਾਂ ਕਿ ਤੁਹਾਡਾ ਰੇਸ਼ਾ ਬਿਲਕੁਲ ਚੱਕਿਆ ਜਾ ਸਕੇ। ਚਲੋ ਆਜੋ ਤੁਹਾਨੂੰ ਦੱਸੀਏ ਕਿਵੇਂ ਬਣਦਾ ਬੇਸਣ ਦਾ ਸ਼ੀਰਾ। ਚਲੋ ਵੀਡੀਓ ਸ਼ੁਰੂ ਕਰੀਏ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਇਹ ਜ਼ਰੂਰ ਬਣਾਇਓ ਤਾਂ ਕਿ ਆਪਣੇ ਸਰੀਰ ਨੂੰ ਕੋਈ ਨੁਕਸਾਨ ਵੀ ਨਾ ਹੋਵੇ ਤੇ ਆਪਣਾ ਫਾਇਦਾ ਵੀ ਹੋਵੇ। ਚਲੋ ਅੱਜ ਫਿਰ ਵੀਡੀਓ ਸ਼ੁਰੂ ਕਰੀਏ। ਹਾਂਜੀ, ਆਪਾਂ ਇੱਥੇ ਫਰਾਈ ਪੈਨ ਇੱਕ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਜ਼ਿਆਦਾ ਨਹੀਂ ਪਾਉਣਾ, ਹਿਸਾਬ ਨਾਲ ਤੁਸੀਂ ਪਾਉਣਾ ਹੈ, ਚਮਚਾ ਡੇਢ ਕੁ ਚਮਚਾ ਬਸ। ਘਿਓ ਆਪਾਂ ਗਰਮ ਕਰਾਂਗੇ। ਜਦੋਂ ਆਪਣਾ ਘਿਓ ਗਰਮ ਹੋ ਗਿਆ, ਆਪਾਂ ਇਸ ਦੇ ਵਿੱਚ ਪਾਵਾਂਗੇ 5 ਬਦਾਮ। ਘਿਓ ਆਪਾਂ ਗਰਮ ਹੋਣ ਦੇਵਾਂਗੇ। ਜੇ ਤੁਸੀਂ ਕੱਚੇ ਵੀ ਪਾਉਣੇ ਹੋ ਕੱਚੇ ਵੀ ਪਾ ਸਕਦੇ ਹੋ, ਜੇ ਤੁਸੀਂ ਇਦਾਂ ਭੁੰਨ ਕੇ ਪਾਉਣੇ ਚਾਹੋ ਭੁੰਨ ਕੇ ਪਾ ਸਕਦੇ ਹੋ। ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾਵਾਂਗੇ 4 ਤੋਂ 5 ਬਦਾਮ। ਇਹ ਜਿਹੜਾ ਮੈਂ ਬਣਾ ਰਹੀ ਹਾਂ, ਮੈਂ ਇੱਕ ਜਾਣੇ ਵਾਸਤੇ ਬਣਾ ਰਹੀ ਹਾਂ, ਕਿਉਂਕਿ ਜੇ ਤੁਸੀਂ ਜ਼ਿਆਦਾ ਜਾਣਿਆਂ ਲਈ ਬਣਾਓ ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਹੋ। ਇਹ ਜਿਹੜਾ ਸੀਰਾ ਇਹ ਮੈਂ ਇੱਕ ਜਾਣੇ ਵਾਸਤੇ ਬਣਾ ਸਕਦੀ ਹਾਂ, ਬਣਾਉਂਦੀ ਹਾਂ, ਕਿਉਂਕਿ ਹੈ ਨਾ ਤੁਹਾਨੂੰ ਪਤਾ ਰੇਸ਼ਾ ਰੂਸ਼ਾ ਬਹੁਤ ਜ਼ਿਆਦਾ ਹੋਣਾ ਹੁੰਦਾ ਹੈ, ਮੌਸਮ ਚੇਂਜ ਹੋਏ ਵੇ ਆ ਹੈ ਨਾ, ਤੇ ਇਹ ਸੀਰਾ ਇੰਨਾ ਜ਼ਿਆਦਾ ਵਧੀਆ ਤੇ ਆਪਣਾ ਰੇਸ਼ਾ ਬਿਲਕੁਲ ਚੱਕ ਦੂਗਾ। ਹਾਂਜੀ, ਬਦਾਮ ਆਪਣੇ ਭੁੰਨੇ ਜਾ ਚੁੱਕੇ ਆ, ਇਹਨੂੰ ਆਪਾਂ ਕੱਢ ਦਾਂਗੇ ਕੌਲੀ ਦੇ ਵਿੱਚ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਬੇਸਣ। ਜ਼ਿਆਦਾ ਨਹੀਂ ਪਾਉਣਾ ਕਿਉਂਕਿ ਮੈਂ ਤਾਂ ਇੱਕ ਦੇ ਹਿਸਾਬ ਨਾਲ ਬਣਾਉਣੀ। ਜਿਹੜਾ ਆਪਾਂ ਆਹ ਰੱਖਣਾ ਸਲੋ ਰੱਖਣਾ ਬਿਲਕੁਲ, ਜਿਹਤੇ ਤੁਸੀਂ ਬਣਾ ਰਹੇ ਆ ਬਿਲਕੁਲ ਸਲੋ ਰੱਖਣਾ ਹੈ। ਆਪਾਂ ਇਹਨੂੰ ਘੱਟ ਸੇਕ ਤੇ ਭੁੰਨਣਾ ਹੈ, ਜ਼ਿਆਦਾ ਸੇਕ ਤੇ ਜਿਹੜਾ ਬੇਸਣ ਆਪਣਾ ਜਿਹੜਾ ਉਹ ਕੱਚਾ ਰਹਿ ਜਾਊਗਾ। ਤੁਸੀਂ ਦੇਖ ਸਕਦੇ ਹੋ ਬੇਸਣ ਆਪਣਾ ਭੁੱਜ ਚੁੱਕਿਆ ਹੈ। ਹਾਂਜੀ, ਆਪਣਾ ਬੇਸਣ ਤੁਸੀਂ ਦੇਖ ਸਕਦੇ ਹੋ ਭੁੱਜ ਚੁੱਕਿਆ ਸਵਾਰ ਕੇ। ਤੇ ਹੁਣ ਆਪਾਂ ਪਾਉਣਾ ਚ ਦੁੱਧ। ਦੁੱਧ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ। ਆਪਾਂ ਇੱਕ ਗਲਾਸ ਦੁੱਧ ਦਾ ਲਿਆ ਏ। ਸਵਾਰ ਕੇ ਇਹਨੂੰ ਹਿਲਾਵਾਂਗੇ। ਆਪਾਂ ਇਹਨੂੰ ਸਵਾਰ ਕੇ ਹਿਲਾ ਲੈਣਾ। ਫਿਰ ਆਪਾਂ ਇਹਦੇ ਵਿੱਚ ਪਾਉਣੀ ਆ ਹਲਦੀ।
ਥੋੜ੍ਹੀ ਜਿਹੀ ਹਲਦੀ ਪਾਉਣੀ ਹੈ, ਜ਼ਿਆਦਾ ਨਹੀਂ। ਜੇ ਤੁਹਾਡੇ ਕੋਲ ਅੰਬ ਹਲਦੀ ਹੈਗੀ ਤੁਸੀਂ ਉਹ ਪਾ ਸਕਦੇ ਹੋ, ਨਹੀਂ ਆਹ ਦੂਜੀ ਹਲਦੀ ਪਾ ਸਕਦੇ ਹੋ। ਇਹ ਰੇਸ਼ੇ ਲਈ ਬਹੁਤ ਵਧੀਆ ਏ। ਇਹਨੂੰ ਸਵਾਰ ਕੇ ਆਪਾਂ ਸਲੋ ਗੈਸ ਤੇ ਹਿਲਾਉਂਦੇ ਰਹਿਣਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਮੈਂ ਇੱਥੇ 2 ਚਮਚੇ ਸ਼ੱਕਰ ਦੇ ਪਾਏ ਆ, ਤੁਸੀਂ ਦੇਖ ਸਕਦੇ ਹੋ। ਹਲਦੀ ਜ਼ਰੂਰ ਪਾਉਣੀ ਆ, ਹਲਦੀ ਜਿਹੜੀ ਐਂਟੀਆਕਸੀਡੈਂਟ ਹੈ, ਹਲਦੀ ਬਹੁਤ ਵਧੀਆ ਏ। ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ। ਹਾਂਜੀ, ਮੀਡੀਅਮ ਸੇਕ ਤੇ ਆਪਾਂ ਇਹਨੂੰ ਭੁੰਨ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਬਦਾਮ ਆ ਕੱਟੇ ਹੋਏ ਉਹ ਪਾਵਾਂਗੇ, ਤੁਸੀਂ ਦੇਖ ਸਕਦੇ ਹੋ। ਮੀਡੀਅਮ ਸੇਕ ਤੇ ਬਿਲਕੁਲ ਗਾੜਾ ਹੋ ਚੁੱਕਿਆ ਸੂਪ ਇਹ। 1 ਤੋਂ 2 ਮਿੰਟ ਆਪਾਂ ਬਸ ਇਹਨੂੰ ਹੋਰ ਹਿਲਾਵਾਂਗੇ ਤਾਂ ਕਿ ਜਿਹੜੀ ਆਪਣੀ ਸਾਰੀਆਂ ਚੀਜ਼ਾਂ ਪਾਈਆਂ ਉਹਨਾਂ ਦਾ ਅਸਰ ਇਹ ਦੁੱਧ ਦੇ ਵਿੱਚ ਹੋ ਸਕੇ। ਹਾਂਜੀ, ਆਪਣਾ ਜਿਹੜਾ ਸੂਪ ਬਣ ਕੇ ਤਿਆਰ ਆ ਤੇ ਹੁਣ ਆਪਾਂ ਇੰਡਕਸ਼ਨ ਬੰਦ ਕਰ ਦਾਂਗੇ ਤੇ ਇਹਨੂੰ ਹੁਣ ਕੱਪ ਵਿੱਚ ਕੱਢਾਂਗੇ। ਹਾਂਜੀ, ਆਪਣਾ ਜਿਹੜਾ ਸੀਰਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਕੱਪ ਵਿੱਚ ਕੱਢਾਂਗੇ। ਇੱਧਰ ਸੀਰੇ ਨੂੰ ਆਪਾਂ ਕੱਪ ਦੇ ਵਿੱਚ ਕੱਢ ਦਾਂਗੇ। ਤੁਸੀਂ ਇਸ ਨੂੰ ਪੀ ਕੇ ਗਰਮੈਸ਼ ਲੈਣੀ ਆ, ਤੁਸੀਂ ਬਾਹਰ ਨਹੀਂ ਨਿਕਲਣਾ, ਨਾ ਪੱਖੇ ਥੱਲੇ ਬੈਠਣਾ, ਤੇ ਇਸ ਨੂੰ ਪੀਣ ਤੋਂ ਬਾਅਦ ਤੁਸੀਂ ਕੁਛ ਵੀ ਖਾਣਾ ਪੀਣਾ ਨਹੀਂ ਹੈਗਾ ਗਾ। ਤੇ ਇਸ ਤਰ੍ਹਾਂ ਆਪਣਾ ਜਿਹੜਾ ਬੇਸਣ ਦਾ ਸੀਰਾ ਬਣ ਕੇ ਤਿਆਰ। ਉੱਪਰ ਇਹਦੇ ਆਪਾਂ ਕੱਟੇ ਹੋਏ ਥੋੜ੍ਹੇ ਜਿਹੇ ਬਦਾਮ ਪਾ ਦਾਂਗੇ। ਆਪਣਾ ਬੇਸਣ ਦਾ ਸੀਰਾ ਬਣ ਕੇ ਤਿਆਰ ਆ ਖੰਘ ਜ਼ੁਕਾਮ ਤੋਂ। ਇਸੇ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਪੀਓ ਬੇਸਣ ਦੇ ਸੀਰੇ ਨੂੰ, ਤੁਹਾਡੀ ਖੰਘ ਜ਼ੁਕਾਮ ਰੇਸ਼ਾ ਬਿਲਕੁਲ ਚੱਕਿਆ ਜਾਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।